ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਨਿਕਲਿਆ ਜੀ ਸੂਰਜ ਥੋੜਾ ਜਿਹਾ, ਤੇ ਨਵੇਂ ਬੱਚੇ ਆਪਾਂ ਸਤਰੀਆ ਤੇ ਬਿਠਾਤੇ, ਤੇ ਕੁਛ ਉੱਡ ਵੀ ਗਏ। ਬਹੁਤ ਦਿਨ ਹੋ ਗਏ ਸੀ ਬਾਈ ਮੀਂਹ ਪੈਂਦੇ ਨੂੰ, ਤੇ ਉਹਦੇ ਕਰਕੇ ਬਾਹਲੇ ਦਿਨ ਹੋ ਗਏ ਸੀ ਕਬੂਤਰ ਖੁੱਡਿਆਂ ਦੇ ਵਿੱਚ ਹੀ ਸੀ, ਬੱਚੇ ਵੀ, ਗਜਾਉਣ ਵਾਲੇ ਵੀ ਤੇ ਵੱਡੇ ਕਬੂਤਰ ਵੀ। ਤੇ ਅੱਜ ਬਿਠਾ ਤੇ ਸਤਰੀਆ ਤੇ ਆਪਾਂ ਹੌਲੀ ਹੌਲੀ ਕਰਕੇ ਇਹਨਾਂ ਨੂੰ ਗਜਾਉਣ ਲੱਗੇ ਹੋਏ ਆ। ਬਾਕੀ ਬਾਬਾ ਕਰੇ ਕਿਰਪਾ, ਹੁਣ ਤਾਂ ਧੁੱਪ ਨਿਕਲਣ ਲੱਗ ਜਾਵੇ ਬਾਈ, ਬਹੁਤ ਟਾਈਮ ਹੋ ਗਿਆ ਬਾਰਿਸ਼ ਹੁੰਦੀ ਨੂੰ। ਠੀਕ ਆ ਜੀ। ਤੇ ਕਿਵੇਂ ਲੱਗਿਆ ਜੀ ਆਪਣਾ ਵਲੌਗ? ਬਾਕੀ ਮੌਸਮ ਬਹੁਤ ਵਧੀਆ ਅੱਜ, ਹੌਲੀ ਹੌਲੀ ਕਰਕੇ ਬੱਚੇ ਗਜਾਉਣ ਲੱਗੇ ਆ। ਠੀਕ ਆ ਜੀ। ਤੇ ਬਾਹਲੇ ਦਿਨ ਹੋ ਗਏ ਸੀ ਬਾਈ ਖੁੱਡਿਆਂ 'ਚ ਬੰਦ ਕਰਿਆ ਨੂੰ, ਖੁੱਡੇ ਵੀ ਸਲਾਬ ਹੋਏ ਪਏ ਸੀ ਤੇ ਕਬੂਤਰ ਵੀ ਸਲਾਬ ਹੋਏ ਪਏ ਸੀ, ਤੇ ਕੁਝ ਜਾਨਵਰ ਆਪਣੇ ਫਿਰ ਉੱਡ ਗਏ ਆ ਫਿਰਦੇ ਆ ਜੀ। ਇਹ ਗਿੱਜੇ ਹੋਏ ਆ ਬੱਚੇ ਪਹਿਲਾਂ ਆਪਣੇ। ਤੇ ਸਾਡੇ ਚੈਨਲ ਨੂੰ ਬਾਈ ਜੀ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰੋ। ਇੱਦਾਂ ਦੀਆਂ ਵੀਡੀਓ ਹੋਰ ਦੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।